ਓਏ ਥੋੜੀ ਹੁੰਦਾ ਯਾਰ। ਓ ਯਾਰ ਬਾਈ ਯਾਰ, ਆ ਤਾਂ ਗਲਤ ਗੱਲ ਐ ਸਾਲੀ ਯਾਰ।
ਉਹ ਮਿਲ ਕੇ, ਮਿਲ ਕੇ, ਰੁਕ, ਫੋਨ ਕੱਢ ਇਹਦਾ।
ਓ ਬਾਈ ਆ ਭੈਣ ਦੀ ਆ ਗਿਆ, ਫੁੱਦੂ ਕੰਮ ਹੋ ਗਿਆ। ਉਹ ਤੁਹਾਡੀ, ਉਹ ਬਾਈ ਆ ਜੀ। ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਬਾਈ ਤੁਹਾਨੂੰ ਪਤਾ ਹੀ ਹੈ, ਅੱਗੇ ਆਪਾਂ ਵਲੌਗ ਬਣਾਉਂਦੇ ਹੁੰਦੇ ਆ ਬੁਲਟਾਂ ਬੁਲਟਾਂ ਤੇ ਜਾਂ ਠੀਕ ਆ ਆਪਣੇ ਯਾਰਾਂ ਦੋਸਤਾਂ ਦੇ ਨਾਲ ਜਾਂ ਕਿਤੇ ਘੁੰਮਣ ਫਿਰਨ ਜਾਂਦੇ ਹੁੰਦੇ ਆ, ਠੀਕ ਹੈ। ਪਰ ਬਾਈ ਅੱਜ ਆਪਾਂ ਨੇ ਕੀ ਕਰਨਾ ਹੈ, ਸੋਲੋ ਟਰੈਵਲਿੰਗ ਕਰਨੀ ਹੈ, ਠੀਕ ਹੈ। ਮੈਂ ਆਪਣਾ ਸਾਰਾ ਬੈਗ ਬੂਗ ਪੈਕ ਕਰ ਲਿਆ ਤੇ ਚੱਲਦੇ ਆ ਕਿਤੇ ਇੱਧਰ ਉੱਧਰ ਘੁੰਮਣ ਚੱਲਦੇ ਆ, ਪਰ ਜਾਣਾ ਤੁਰ ਕੇ ਆ, ਠੀਕ ਹੈ। ਤੁਹਾਨੂੰ ਪਤਾ ਬਾਈ ਆਪਣੇ ਜਿਹੜੇ ਪੰਜਾਬੀ ਲੋਕ ਹੈ, ਠੀਕ ਹੈ, ਬਹੁਤ ਮਤਲਬ ਕਿ ਮਦਦਗਾਰ ਹੁੰਦੇ ਆ, ਠੀਕ ਹੈ। ਜੇ ਕਿਤੇ ਵੀ ਤੁਹਾਨੂੰ ਪਤਾ ਹੀ ਹੈ, ਤੁਸੀਂ ਲੋਕਾਂ ਦੀਆਂ ਵੀਡੀਓ ਵੀਡੀਓ ਦੇਖੀਆਂ ਹੋਣੀਆਂ ਨਾ, ਵੀ ਜੇ ਕਿਤੇ ਕਿਸੇ ਨੂੰ ਮੁਸੀਬਤ ਪੈ ਜਾਂਦੀ ਆ, ਅਗਲਾ ਕੰਮ ਕਰਦਾ ਆ, ਠੀਕ ਹੈ ਨਹੀਂ ਹਨਾ, ਇਹ ਨਾ ਹਰੇਕ ਕੰਮ ਕਰਦਾ। ਦੇਖੋ ਜੀ ਮਿੱਤਰੋ, ਆਹ ਆਪਾਂ ਨੇ ਚੱਕ ਲਿਆ ਆਪਣੇ ਕੱਪੜੇ, ਠੀਕ ਹੈ। ਆਹ ਚੱਕ ਲਈ ਇੱਕ ਕਮੀਜ਼ ਆ, ਇੱਕ ਚੱਕ ਲਿਆ ਕੱਛਾ, ਠੀਕ ਹੈ। ਤੇ ਭਾਈ ਮਿੱਤਰੋ ਤੁਹਾਨੂੰ ਪਤਾ ਜਿਵੇਂ ਆਪਣੇ ਕੋਲ ਬੁਲਟ ਵੀ ਹੈਗਾ, ਸਾਈਕਲ ਵੀ ਹੈਗਾ, ਸਕੂਟਰੀ ਵੀ ਖੜੀ ਆ, ਠੀਕ ਹੈ, ਤੇ ਗੱਡੀ ਵੀ ਖੜੀ ਹੈ, ਤੇ ਸਕੂਟਰ ਵੀ ਹੈਗਾ, ਠੀਕ ਹੈ, ਗੱਡੀ ਵੀ ਹੈਗੀ ਦੂਸਰੀ ਵਰਨਾ। ਤੇ ਸਾਰਾ ਕੁਝ ਹੋਣ ਦੇ ਬਾਵਜੂਦ ਆਪਾਂ ਨੇ ਬਾਈ ਅੱਜ ਆਪਾਂ ਨੇ ਸੋਲੋ ਟਰੈਵਲਿੰਗ ਕਰਨੀ ਹੈ, ਤੁਰ ਕੇ ਜਾਣਾ ਲਿਫਟ ਮੰਗ ਮੰਗ ਕੇ, ਠੀਕ ਆ, ਲੋਕਾਂ ਦੇ ਵੀ ਜਿਵੇਂ ਬਾਈ ਰੋਕੀ ਯਾਰ ਉਹ ਤੱਕ ਛੱਡ ਦੇ, ਬਾਈ ਰੋਕੀ ਯਾਰ ਉਹ ਤੱਕ ਛੱਡ ਦੇ, ਠੀਕ ਹੈ। ਸੋ ਬਾਈ ਚੱਲਦੇ ਆਂ, ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ। ਤੇ ਬੈਗ ਪੈਕ ਕਰ ਲਿਆ, ਬਾਕੀ ਮੈਂ ਕੈਸ਼ ਰੱਖ ਲਿਆ, ਕੈਸ਼ ਚੱਕ ਲਿਆ, ਠੀਕ ਹੈ। ਕੈਸ਼ ਮੈਂ ਤਾਂ ਚੱਕਿਆ ਏ ਵੀ ਤੁਹਾਨੂੰ ਪਤਾ ਵੀ ਕਈ ਵਾਰ ਪੇਟੀਐਮ ਪੂਟੀਐਮ ਕੰਮ ਨਹੀਂ ਕਰਦਾ ਹੈਗਾ, ਬੇਇੱਜ਼ਤੀ ਕਰਾ ਦਿੰਦਾ, ਠੀਕ ਹੈ। ਤੇ ਬਾਕੀ ਹੁਣ ਮਿੱਤਰੋ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਮੈਂ, ਆਹ ਗੇਟ ਆਪਾਂ ਨੇ ਲਾਣਾ ਨਹੀਂ ਹੈਗਾ, ਤੁਹਾਨੂੰ ਪਤਾ ਆਪਾਂ ਬਾਹਲੇ ਤੇਜ਼ ਆ, ਆਪਾਂ ਨੇ ਮੇਨ ਗੇਟ ਲਾ ਦੇਣਾ, ਠੀਕ ਹੈ। ਆਹ ਵਾਲਾ ਗੇਟ ਲਾਣਾ ਨਹੀਂ ਹੈਗਾ, ਮੇਨ ਗੇਟ ਲਾ ਦੇਣਾ, ਠੀਕ ਹੈ। ਉਹ ਫੇਰ ਬੰਦ ਹੋ ਗਿਆ। ਤੇ ਆਹ ਗੇਟ ਬਸ ਇੰਨਾ ਕੁ ਲਾ ਕੇ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ ਬਾਈ। ਪਤਾ ਆਪਾਂ ਨੂੰ ਲੋਕ ਬਹੁਤ ਮਤਲਬ ਕਿ ਯਾਰ ਵਧੀਆ ਯਾਰ, ਪੰਜਾਬੀ ਲੋਕ ਕੋਈ ਛੇੜਖਾਨੀ ਨਹੀਂ ਕਰਦੇ, ਜਿਹੜਾ ਕਰਦਾ ਬਾਹਰਲਾ ਕਰਦਾ। ਕੱਪੜੇ ਚੱਕ ਲਈਏ, ਬਾਕੀ ਚੱਲਦੇ ਹਾਂ ਆਪਾਂ ਫਿਰ ਨਿਕਲਦੇ ਹਾਂ ਘਰ ਤੋਂ, ਠੀਕ ਹੈ। ਆਹ ਮੈਂ ਚੱਕ ਲਿਆ, ਮੇਨ ਗੇਟ ਆਪਾਂ ਨੇ ਲਾ ਲੈਣਾ ਤੇ ਆਪਾਂ ਚੱਲਦੇ ਹਾਂ ਹੁਣ ਸੋਲੋ ਟਰੈਵਲਿੰਗ ਤੇ। ਤੇ ਅੱਗੇ ਆਉਂਗੇ ਬੁਲਟਾਂ ਬੁਲਟਾਂ ਵਾਲੇ ਵਲੌਗ। ਆਪਾਂ ਚੱਲਦੇ ਹਾਂ ਜੀ, ਆਹ ਵਾਲਾ ਗੇਟ ਲਾ ਲੈਣਾ ਆਪਾਂ, ਠੀਕ ਹੈ। ਤੇ ਇਹੀ ਗੇਟ ਲਾ ਲੈਣਾ ਬਸ। ਦੇਖਦੇ ਹਾਂ ਅੱਜ ਦਾ ਕਿਵੇਂ ਦਾ ਐਕਸਪੀਰੀਅੰਸ ਰਹਿੰਦਾ। ਹਰੇਕ ਬੰਦੇ ਤੇ ਆਪਾਂ ਨੇ ਲਿਫਟ ਮੰਗ ਲਈ ਕਰਨੀ। ਤੇ ਬਾਈ ਮੈਂ ਤੁਰਿਆ 1 ਕਿਲੋਮੀਟਰ ਤੁਰਿਆ, ਠੀਕ ਹੈ, 1 ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ। ਹਾਲੇ ਤੱਕ ਤਾਂ ਬਾਈ ਮੈਨੂੰ ਕੋਈ ਲਿਫਟ ਮਿਲੀ ਨਹੀਂ ਹੈਗੀ। ਜਿਹਨੂੰ ਲਿਫਟ ਮੰਗੀ ਹੈ ਬਾਈ, ਉਹਨੇ ਲਿਫਟ ਦਿੱਤੀ ਨਹੀਂ ਹੈਗੀ। ਬਾਕੀ ਲੋਕ ਤਾਂ ਭਲੇ ਮਾਨਸ ਹੀ ਹੈਗੇ ਆ ਉਰੇ ਲੋਕ ਪੂਰੇ, ਦੇ ਦੂੰਗੇ ਅੱਗੇ ਜਾ ਕੇ, ਇਹ ਤਾਂ ਕੁਛ ਨਹੀਂ ਆਏ ਆਪਾਂ। ਓਏ ਮਿੱਤਰੋ ਹੁਣ ਪਹੁੰਚ ਗਏ ਆਪਾਂ, ਸਹੀ 3 ਕਿਲੋਮੀਟਰ ਪਹੁੰਚ ਗਏ, ਠੀਕ ਹੈ। ਸਾਹ ਸੂਹ ਲੈ ਲਈ ਨੇ, ਬੈਠ ਜਾਈਏ। ਬਾਕੀ ਦੇਖਦੇ ਆ ਕੋਈ ਜੇ ਕੋਈ ਬੰਦਾ ਟੱਕਰਦਾ ਹੈ ਤਾਂ ਐਤਕੀ ਹੱਥ ਦੇ ਕੇ ਦੇਖਦੇ ਆ ਬਾਈ, ਕੋਈ ਨਹੀਂ ਰੋਕਦਾ ਹੈਗਾ, ਠੀਕ ਹੈ। ਤਿੰਨ ਚਾਰ ਜਣਿਆਂ ਨੂੰ ਹੱਥ ਦਿੱਤਾ ਤਾਂ ਕਿਸੇ ਨੇ ਨਹੀਂ ਰੋਕਿਆ ਹੈਗਾ। ਦੇਖਦੇ ਆ ਬਾਕੀ ਕਿਹੜੇ ਪਿੰਡ ਆ ਇਹ ਮੈਨੂੰ ਲੱਗਦਾ। ਵੀਰੇ ਰੁਕੀ ਆ, ਉਹ ਰੁਕੀ ਆ। ਓ ਯਾਰ ਬਾਈ ਜਾ ਕੇ ਆਣਾ ਦਾ ਯਾਰ।
ਬਾਈ ਵੀਡੀਓ ਨਾ ਬਣਾ ਯਾਰ।
ਉਹ ਇਹਦਾ ਬਲੌਗਿੰਗ ਹੈ ਯਾਰ।
ਵੀਡੀਓ ਜੀ ਨਾ ਬਣਾ ਬਾਈ।
ਉਹ ਇਹਦਾ ਬਲੌਗਿੰਗ ਕਰ ਰਿਹਾ ਮੈਂ।
ਨਾ ਬਾਈ, ਇਹ ਗਲਤ ਗੱਲ ਹੈ ਯਾਰ, ਬਹੁਤ ਗਲਤ ਗੱਲ ਕਰ ਰਿਹਾ, ਵੀਡੀਓ ਨਾ ਬਣਾ।
ਓ ਯਾਰ ਸੁਣ ਤਾਂ ਲੈ ਬਾਈ। ਓ ਯਾਰ ਗੱਲ ਓ ਮੇਰੀ ਗੱਲ ਤਾਂ ਸੁਣ ਲੈ।
ਨਾ ਬਣਾ ਯਾਰ। ਬਣਾ, ਬਣਾ ਨਾ।
ਓ ਯਾਰ ਜਾਣਾ ਬਾਈ ਆਪਾਂ ਨੇ ਆ।
ਓ ਯਾਰ ਵੀਡੀਓ ਜੀ ਨਾ ਬਣਾਈ ਜਾ।
ਓ ਬਾਈ ਅੱਗੇ ਤੱਕ ਜਾਣਾ, ਛੱਡ ਦੇ ਯਾਰ।
ਓ ਯਾਰ ਛੱਡ ਦੇ, ਕਿਹੜਾ ਵੀਡੀਓ ਬਣਾਈ ਜਾ।
ਉਹ ਨਹੀਂ ਬਣਾਉਂਦਾ ਵੀਡੀਓ।
ਵਿੱਚ ਪਾ ਇਹਨੂੰ।
ਉਹ ਅੱਗੇ ਤੱਕ ਤਾਂ ਛੱਡ ਦੇ ਬਾਈ, ਚੱਲ ਵਿੱਚ ਪਾ ਲੈਣਾ।
ਅੱਗੇ ਤੱਕ ਤਾਂ ਛੱਡ ਦੇ।
ਵੀਡੀਓ ਨਹੀਂ ਬਣਾਉਣੀ।
ਉਹ ਬਾਈ, ਵੀਡੀਓ ਕਾਹਤੇ ਨਹੀਂ ਬਣਾਉਣ ਦਿੰਦਾ ਯਾਰ?
ਜਾਣਾ ਜਾਣਾ ਉੱਥੇ ਤੱਕ, ਜਿੱਥੇ ਮਰਜ਼ੀ ਤੱਕ ਜਾਣਾ, ਮੈਂ ਲੈ ਜਾਣਾ, ਪਰ ਵੀਡੀਓ ਨਹੀਂ ਬਣਾਉਣੀ ਬਾਈ।
ਕਾਹਤੇ?
ਉਹ ਤੇਰੇ ਵਰਗੇ ਤਾਂ ਕਿਆ ਪਤਾ ਨੈਟ ਪਾ ਪਾ ਦੇਵੇ ਯਾਰ।
ਚਾ ਕੋਈ ਨਹੀਂ।
ਗਲਤ ਗੱਲ ਆ ਯਾਰ, ਵੀਡੀਓ ਨਹੀਂ ਬਣਾਉਣ ਫੇਰ।
ਓ ਯਾਰ, ਇਹ ਤਾਂ ਬਾਈ ਉਹ ਆਹ ਨੇਚਰ ਦੀ ਬਣਾਉਣੀ ਹੁੰਦੀ ਹੈ। ਤੇ ਬਾਈ ਦੇਖੋ, ਇੱਕ ਲਿਫਟ ਮਿਲ ਗਈ, ਠੀਕ ਹੈ ਆਪਾਂ ਨੂੰ, ਤੇ ਹੁਣ ਲੈ ਕੇ ਜਾ ਰਿਹਾ ਬਾਈ ਆਪਾਂ ਨੂੰ, ਅੱਗੇ ਤੱਕ ਡ੍ਰੌਪ ਕਰ ਦੂਗਾ। ਤੇ ਬਾਈ ਐਂ ਕਰਦੇ ਇੱਕ ਵਾਰ, ਬਾਈ ਐਂ ਕਰਦੇ, ਐਂ ਕਰਦੇ ਇੱਕ ਵਾਰ, ਉਹ ਐਂ ਕਰਦੇ ਇੱਕ ਵਾਰ ਉਂਗਲਾਂ ਦਿਖਾ ਦੇ। ਉਹ ਐ ਨਹੀਂ ਬਾਈ, ਉਹ ਐਂ ਕਰਕੇ ਦਿਖਾਈ ਦੀ ਹੁੰਦੀ ਉਂਗਲ ਯਾਰ। ਬਾਈ ਚੱਲਦੇ ਆ, ਠੀਕ ਆ ਆਪਾਂ ਨੂੰ। ਮੈਂ ਤੁਹਾਨੂੰ ਦੱਸਿਆ ਵੀ ਪੰਜਾਬੀ ਲੋਕ ਬਹੁਤ ਵਧੀਆ ਹੁੰਦੇ ਆ ਬਾਈ, ਠੀਕ ਹੈ। ਹੁਣ ਆਪਾਂ ਨੂੰ ਲਿਫਟ ਮਿਲ ਗਈ ਤੇ ਬਾਈ ਦੇਖਦੇ ਕਿੱਥੇ ਤੱਕ ਤਾਰਦਾ। ਚੱਲ ਬਾਈ। ਤੇ ਗਾਇਜ਼, ਹੁਣ ਆਪਾਂ ਪਹੁੰਚ ਗਏ ਪਿੰਡਾਂ ਦੇ ਵਿੱਚ ਤੇ ਪੂਰਾ ਮਜ਼ਾ ਆ ਰਿਹਾ ਹੈ, ਠੀਕ ਹੈ। ਸਕੂਟਰੀ ਪੂਰੀ ਆਫ ਰੋਡਿੰਗ ਚੱਲ ਰਹੀ ਹੈ, ਆਫ ਰੋਡਿੰਗ। ਬਾਈ ਪਿੰਡਾਂ ਦੇ ਵਿੱਚ ਪਹਿਲੀ ਵਾਰ ਆਏ, ਠੀਕ ਹੈ, ਐਵੇਂ ਦੇ ਰਸਤੇ ਦੇ ਉੱਪਰ। ਅੱਗੇ ਤਾਂ ਸੜਕਾਂ ਹੀ ਦੁਖ। ਉਹ ਬਾਈ ਰੋਕੀ ਯਾਰ, ਉਹ ਯਾਰ ਰੋਕੀ। ਉਹ ਯਾਰ ਬਾਈ, ਮੂੰਹ ਕਾਹਤੇ ਨਹੀਂ ਦਿਖਾਉਂਦਾ ਯਾਰ? ਮੈਂ ਕਿਹੜਾ ਤੇਰਾ ਕੁਛ ਹੋਰ ਪਾਣ ਲੱਗਿਆ?
ਉਹ ਯਾਰ ਬਾਈ, ਤੂੰ ਨੈਟ ਪਾ ਪਾਉਂਗਾ ਯਾਰ।
ਲੈ ਨਹੀਂ ਪਾਉਂਦਾ ਬਾਈ, ਮੂੰਹ ਤਾਂ ਚੱਕ ਲੈ ਯਾਰ।
ਨੈਟ ਪਤਾ ਨਹੀਂ ਪਾਉਂਦਾ?
ਨਹੀਂ ਪਾਉਂਦਾ ਨੈਟ ਪਾ।
ਪੱਕੀ ਗੱਲ ਆ?
ਉਹ ਨਹੀਂ ਪਾਉਂਦਾ ਨੈਟ ਪਾ ਯਾਰ, ਤੂੰ ਆਹ ਕੰਮ ਨਾ ਕਰ ਯਾਰ, ਚੱਲ।
ਨੈਟ ਪਰ ਨਾ ਪਾ ਦੀ।
ਉਹ ਨਹੀਂ ਪਾਉਂਦਾ, ਤੂੰ ਚੱਲ ਯਾਰ, ਮੈਂ ਤਾਂ ਬਿਊਟੀ ਦੀ ਰਿਕਾਰਡਿੰਗ ਕਰਦਾ ਜਾ ਰਿਹਾ ਏ।
ਉਹ ਬਾਈ, ਗੱਲ ਪਤਾ ਕਿਆ ਹੈ ਯਾਰ, ਪੁਲਿਸ ਵਾਲੇ ਚੱਕ ਲੈ ਜਾਂਦੇ ਆ ਯਾਰ।
ਹਾਂ, ਉਹ ਨਹੀਂ ਚੱਕਦੇ ਬਾਈ ਯਾਰ, ਮੈਂ ਡੇਲੀ ਪਾਨਾ, ਮੈਨੂੰ ਤਾਂ ਚੱਕਿਆ ਨਹੀਂ ਹੁਣ ਤੱਕ।
ਉਹ ਮੇਰੇ ਪਿੰਡ ਵਾਲੇ ਨੂੰ ਚੱਕ ਲੈਦਾ, ਮੁੰਡੇ ਨੂੰ, ਕਾਲੇ ਨੂੰ।
ਉਹ ਨਹੀਂ ਬਾਈ ਯਾਰ, ਤੂੰ ਚੱਲ ਯਾਰ, ਲੇਟ ਹੋ ਰਿਹਾ ਯਾਰ।
ਪੱਕੀ ਗੱਲ ਆ ਨਾ?
ਮੈਂ ਸੋਲੋ ਵਲੌਗਿੰਗ ਆ, ਮੇਰੇ ਜੇਬ 'ਚ ਪੈਸੇ ਵੀ ਆ ਯਾਰ, ਟਾਈਮ ਲੱਗ ਰਿਹਾ ਮੈਨੂੰ।
ਕਿਹੜੀ ਬਲੌਗਿੰਗ ਆ?
ਸੋਲੋ ਵਲੌਗਿੰਗ ਹੁੰਦੀ ਆ ਇਹ, ਇਕੱਲਾ ਤੁਰਦਾ ਬੰਦਾ ਜਦ ਇਕੱਲਾ ਜਾਂਦਾ, ਕੁਛ ਨਹੀਂ ਹੁੰਦਾ ਉਹਦੇ ਕੋਲ, ਸਿਰਫ ਕੱਪੜੇ ਹੁੰਦੇ ਉਹਦੇ ਨਾਲ, ਇੱਕ ਪੈਸੇ ਹੁੰਦੇ ਉਹਦੀ ਜੇਬ 'ਚ ਬਸ। ਫੋਨ ਹਾਂ, ਚੱਲ ਯਾਰ ਛੇਤੀ ਬਾਈ ਯਾਰ, ਹਨੇਰਾ ਹੋ ਰਿਹਾ ਯਾਰ, ਸ਼ਾਮ ਤੱਕ ਪਹੁੰਚਾ ਦੇ ਮੈਨੂੰ।
ਹੈਂ ਬਾਈ ਬਣ ਕੇ ਨੈਟ ਪਰ ਨਾ ਪਾ ਦੀ ਬਾਈ, ਬਾਰ ਬਾਰ ਕਹਿਣਾ।
ਉਹ ਨਹੀਂ ਪਾਉਂਦਾ ਨੈੱਟ ਪਰ, ਤੂੰ ਚੱਲ ਯਾਰ, ਨੈੱਟ ਪਰ ਨਹੀਂ ਪਾਉਂਦਾ। ਤੇ ਗਾਈਜ਼, ਹੁਣ ਆਪਾਂ ਪਹੁੰਚ ਗਏ, ਠੀਕ ਹੈ, ਮਤਲਬ ਕਿ 25% ਰਸਤਾ ਤੈਅ ਕਰ ਲਿਆ। ਉਹ ਤੋਂ ਬਾਅਦ ਦੇਖਦੇ ਆ ਹੁਣ ਬਾਈ ਕਿੱਥੇ ਆਪਾਂ ਨੂੰ ਉਤਾਰਦਾ ਹੈ, ਠੀਕ ਹੈ। ਤੇ ਫਿਲਹਾਲ ਤਾਂ ਮੌਸਮ ਵਧੀਆ ਏ, ਮੌਸਮ ਵੀ ਪੂਰਾ ਵਧੀਆ ਏ ਤੇ ਰਾਈਡ ਵੀ ਪੂਰੀ ਵਧੀਆ ਏ, ਠੀਕ ਹੈ। ਪਹਿਲੀ ਵਾਰ ਮੈਂ ਸਕੂਟਰੀ ਤੇ ਬਾਈ ਇੰਨੀ ਲੰਬੀ ਰਾਈਡ ਕਰ ਰਿਹਾ ਏ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਾਂ ਬਾਈ ਅੱਗੇ ਬੁਲਟ ਦੀ ਰਾਈਡਿੰਗ ਕਰੇ ਕਰਦੇ ਆ, ਠੀਕ ਹੈ ਯਾਰ।
ਓ ਪਾਲੇ,
ਓਏ ਜੀ, ਕੀ ਹਾਲ ਹੈ?
ਬਹੁਤ ਵਧੀਆ।
ਕਿੱਥੇ ਚੱਲਿਆ?
ਓ ਚੱਲਿਆ ਬਾ ਬਾਈ ਨੂੰ ਛੱਡਣ।
ਉਹ ਆ ਬਾਈ ਕੌਣ ਹੈ? ਉਹ ਆ ਕੇ ਚੁੱਕੀ ਫਿਰਦਾ ਹੱਥ ਮਾ?
ਉਹ ਆ ਬਾਈ ਨਾ, ਇਹ ਬਾਈ ਨਾ ਨੈਟ ਪਰ ਵੀਡੀਓ ਪਾਉਂਦਾ ਆ।
ਨੈਟ 'ਤੇ ਵੀਡੀਓ ਆ ਕੈਮਰਾ ਉਹ ਬੰਦ ਕਰ ਲਓ ਇਹਨੂੰ।
ਉਹ ਨਹੀਂ ਬਾਈ ਪਾਉਂਦਾ ਯਾਰ।
ਉਹ ਤੂੰ ਬੰਦ ਕਰ ਲੈ, ਮੇਰੇ ਤੇ ਜੁੱਤੀਆਂ ਨਾ ਖਾ ਲਈ।
ਉਹ ਨਾ, ਉਹ ਮੈਂ ਗੱਲ ਕਰ ਲਈ ਬਾਈ ਨਾਲ, ਨੈਟ ਪਰ ਨਹੀਂ ਪਾਉਂਦਾ ਇਹ, ਨੈਟ ਪਰ ਨਹੀਂ ਪਾਉਂਦਾ।
ਹਾਂ, ਉਹ ਮੈਨੂੰ ਪਤਾ ਇਹਨਾਂ ਦਾ, ਇਹ ਸਾਲੇ ਨਾ ਫੋਟੋਆਂ ਪਾਉਂਦੇ ਆ ਨੈਟ 'ਪਾ।
ਉਹ ਯਾਰ ਬਾਈ ਆ, ਉਹ ਬੈਠ, ਉਹ ਬਾਈ ਵੀਰ ਬਹਿ ਜਾ ਯਾਰ,
ਉਹ ਨਹੀਂ ਨਹੀਂ ਨਹੀਂ, ਉਹ
ਉਹ ਤੂੰ ਬਹਿ ਜਾ, ਉਹ ਬੰਦ ਕਰ ਲੈ
ਬਾਈ ਲੈ ਕੇ ਜਾਣਾ
ਬਾਈ
ਇਹਨੂੰ, ਮੈਂ ਤੈਨੂੰ
ਨਾਲ।
ਗੱਲ ਪਤਾ
ਦੱਸਤਾ
ਤੇ ਬਾਈ ਆ ਦੇਖੋ, ਆਪਣੇ ਨਾਲ ਦੋ ਬੰਦੇ ਜੁੜ ਗਏ, ਠੀਕ ਹੈ ਹੁਣ ਤੱਕ ਬਾਈ ਅੱਗੇ ਤੱਕ।
ਕਿਆ ਯਾਰ, ਬਾਈ ਗੱਲ ਪਤਾ, ਹੈਲੋ ਬਾਈ ਜੀ, ਗੱਲ ਸੁਣੋ ਜੀ, ਗੱਲ ਪਤਾ ਕਿਆ ਹੈ ਜੀ, ਸਾਨੂੰ
ਨਾ। ਜੇ ਨੈਟ ਪਾਣੀ ਪਾਣੀ ਬਾਈ ਜੀ ਬਾਈ ਜੀ ਕਾਹਨੂੰ ਕਰਦਾ?
ਓ ਯਾਰ ਬਹਿ ਜਾ ਬਾਈ ਯਾਰ,
ਉਹ ਬੰਦਾ ਦੇਖ ਰਿਹਾ ਨਾ, ਵਿੱਚ ਤੇ ਬੰਦਾ ਦੇਖ ਰਿਹਾ, ਦੇਖ ਬਾਈ ਜੀ, ਸਾਨੂੰ ਨਾ ਜੀ ਚੁੱਪ
ਕੌਣ ਦੇਖਦਾ?
ਮੈਮਰੀ ਹੁੰਦੀ, ਮੈਮਰੀ ਵੀਡੀਓ।
ਬਾਈ, ਮੈਮਰੀ ਮਤਲਬ ਯਾਦਾਂ ਯਾਦਾਂ ਏ ਸਾਡੀਆਂ। ਗੱਲ ਸੁਣ, ਗੱਲ
ਉਹ ਬਹਿ ਜਾ ਯਾਰ ਬਾਈ,
ਆਹ ਜੀ
ਦੱਸ,
ਛੇਤੀ ਚੱਲੀ ਯਾਰ, ਹਨੇਰਾ ਹੋਣਾ।
ਯਾਦ ਕਿੱਦਾਂ ਚ ਲੈਣੀ ਹੈ?
ਗੱਲ ਦੱਸ ਦਵਾਂ ਗੱਲ।
ਬਾਈ ਜੀ ਦੇਖੋ, ਗੱਲ ਐਕਣਾ ਨਾ ਜੀ, ਸਾਨੂੰ ਕੈਮਰੇ ਤੇ ਡਰ ਲੱਗਦਾ ਜੀ, ਅਸੀਂ ਕਦੇ ਨਹੀਂ ਕੈਮਰੇ ਦੇ ਮੂਹਰੇ ਆਏ ਜੀ, ਠੀਕ ਹੈ ਜੀ।
ਉਹ ਚੱਲ ਯਾਰ ਬਾਈ, ਟਾਈਮ ਨਾ ਖਰਾਬ ਕਰੋ, ਹਨੇਰਾ ਹੋ ਰਿਹਾ ਯਾਰ ਬਾਈ ਯਾਰ।
ਬਹਿ ਜਾ। ਓਏ ਨੈਟ ਤੇ ਨਾ ਪਾਈ ਓਏ, ਬਾਪੂ ਨੇ ਦੇਖ ਲਿਆ, ਮੈਂ ਟਿਊਸ਼ਨ ਬੰਕ ਕਰਕੇ ਆਇਆ।
ਉਹ ਬਾਈ ਚੱਲ ਠੀਕ ਆ ਯਾਰ ਬਾਈ ਯਾਰ, ਚਲੋ ਯਾਰ ਹੁਣ। ਬਾਈ ਬੰਦੇ ਬਹੁਤ ਵਧੀਆ ਮਿਲ ਗਏ, ਠੀਕ ਹੈ ਸਾਨੂੰ। ਤੇ ਮੈਂ ਤੁਹਾਨੂੰ ਦੱਸਦਾ ਬਾਈ, ਨਹੀਂ ਕੋਈ ਨਹੀਂ ਬਾਈ ਬੰਦਿਆਂ ਨੂੰ ਬਿਠਾਉਂਦਾ ਹੈਗਾ, ਤਿੰਨ ਜਣਿਆਂ ਨੂੰ, ਠੀਕ ਆ, ਸਕੂਟਰੀ ਪਰ। ਤੇ ਇਹਨਾਂ ਨੇ ਬਾਈ ਮੈਨੂੰ ਸਕੂਟਰੀ ਪਰ ਲਿਫਟ ਦਿੱਤੀ। ਬਾਕੀ ਚੱਲਦੇ ਆਂ ਜੀ ਆਪਾਂ ਅੱਗੇ, ਆਜੋ ਬਾਈ। ਆਪਾਂ ਪਹੁੰਚਣੇ ਵਾਲੇ ਆ, ਠੀਕ ਹੈ। ਹੁਣ ਬਾਈ ਆਪਾਂ ਨੂੰ ਡ੍ਰੌਪ ਕਰੂਗਾ ਕਿਉਂਕਿ ਬਾਈ ਨੇ ਅੱਗੇ ਨੂੰ ਮੁੜ ਕੇ ਜਾਣਾ ਤਾਂ।
ਓ ਹਾਂ।
ਕੀ ਹਾਲ ਹੈ ਵੀਰੇ?
ਵਧੀਆ ਮੱਛਰ, ਕਿਆ ਹਾਲ ਹੈ?
ਠੀਕ ਹੈ।
ਠੀਕ ਹੈ। ਕਿਆ ਉਰੇ?
ਅੱਗੇ ਤੱਕ ਲਿਫਟ ਚਾਹੀਦੀ ਸੀ।
ਲਿਫਟ ਚਾਹੀਦੀ ਆ?
ਹਾਂ।
ਅੱਛਾ।
ਬਾਈ ਇਹਨਾਂ ਨੇ ਇੱਕ ਬੰਦੇ ਨੂੰ ਹੋਰ ਨੂੰ ਲਿਫਟ ਦਿੱਤੀ।
ਓਏ ਇੱਕ ਹੋਰ ਲਿਫਟ ਆ ਗਿਆ।
ਬਾਈ ਮੈਂ ਤੁਹਾਡੀ ਸਾਰਿਆਂ ਦੀ ਨਾ ਇੱਕ ਸਿਫਤ ਕਰਨੀ ਆ ਯਾਰ ਬਾਈ, ਤੁਸੀਂ ਚੰਗੇ ਬਹੁਤ ਐ। ਤੁਸੀਂ ਬਾਈ ਤਿੰਨ ਜਣੇ ਹੋਣ ਦੇ ਬਾਵਜੂਦ ਵੀ ਮੈਨੂੰ ਚੌਥੇ ਨੂੰ ਬਿਠਾ ਲਿਆ ਬਾਈ। ਛੇਤੀ ਬੈਠੋ ਬਾਈ, ਚੱਲੀਏ।
ਬਾਈ ਕੋਈ ਗੱਲ
ਬਾਕੀ ਬਾਈ ਬੰਦੇ ਇੰਨੇ ਕੁ ਘੈਂਟ ਮਿਲੇ ਨਾ, ਬਾਕੀ ਚੱਲਦੇ ਆਂ ਜੀ ਹੁਣ।
ਬੈਠੂਗਾ ਕਿੱਥੇ? ਬੈਠੂ ਆਦੇ ਮੂਹਰੇ ਖੜ ਗਿਆ।
ਆਹ ਦੇਖੋ ਮਿੱਤਰੋ, ਤੁਹਾਨੂੰ ਪਤਾ ਹੋਣਾ ਵੀ ਬੰਦਿਆਂ ਨੇ ਨਾ ਇੰਨੀ ਦਿਲ ਰੱਖਿਆ ਏ, ਸੀਟ ਵੀ ਨਹੀਂ ਸੀ ਹੈਗੀ ਬਾਈ ਮੇਰੇ ਕੋਲ, ਸਾਡੇ ਕੋਲ, ਤੇ ਇਹਨਾਂ ਨੇ ਬਾਈ ਅੱਗੇ ਬੰਦੇ ਨੂੰ ਖੜਾ ਕਰ ਲਿਆ। ਆਪਾਂ ਚੱਲਦੇ ਆਂ ਜੀ ਹੁਣ। ਓਏ ਪੁੱਠਾ ਪੰਗਾ ਲੈ ਲਿਆ ਓਏ, ਉਹ ਪੈਸੇ ਫੜ ਲਏ ਇਹਨਾਂ ਨੇ, ਮੇਰੇ ਪੈਸੇ ਰੱਖ ਲਏ ਯਾਰ। ਉਹ ਬਾਈ ਭੈਣ ਦੀ ਆ ਕੇ ਫੁੱਦੂ ਕੰਮ ਹੋ ਗਿਆ। ਉਹ ਤੁਹਾਡੀ, ਉਹ ਬਾਈ ਯਾਰ, ਉਹ ਯਾਰ ਬਾਈ ਗਲਤ ਬੰਦੇ ਟੱਕਰ ਗਏ ਤਾਂ ਬਾਈ ਲੁੱਟਾਂ ਖੋਹਾਂ ਵਾਲੇ ਤੇ ਬਾਈ ਸਾਰੇ ਜਣੇ ਯਾਰ। ਮੈਂ ਹੁਣ ਮੈਨੂੰ ਸਮਝ ਨਹੀਂ ਆ ਰਹੀ ਮੈਂ ਜਾਵਾਂ ਕਿੱਥੇ ਨੂੰ ਯਾਰ। ਬਾਈ ਯਾਰ ਕੰਮ ਔਖਾ ਹੋ ਗਿਆ ਯਾਰ ਬਾਈ ਉਰੇ ਤੱਕ।
ਓਏ ਓਏ ਤੂੰ ਆ ਤੂੰ ਚੱਲ।
ਓ ਯਾਰ ਬਾਈ ਛੱਡ ਦੋ ਯਾਰ। ਓ ਯਾਰ ਬਾਈ ਛੱਡ ਦੋ ਯਾਰ ਬਾਈ ਯਾਰ।
ਓ ਤੈਨੂੰ ਦੱਸਦੇ ਤੈਨੂੰ, ਤੂੰ ਭੱਜਿਆ ਕਿਵੇਂ?
ਓ ਯਾਰ ਬਾਈ
ਹਾਂ, ਚਲ ਚੱਲ ਉੱਥੇ।
ਓ ਛੱਡ ਦੇ ਯਾਰ ਬਾਈ ਯਾਰ।
ਚੱਲ ਤੇਰੀ ਕਲਾਈ ਏ ਬਲੌਗਿੰਗ, ਚੱਲ ਸਾਲੇ ਨੂੰ ਫੜ
ਓਏ ਅਰੇ ਬੜੇ
ਬਾਈ ਛੱਡ ਦੋ ਯਾਰ।
ਫੜ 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 ਆ ਫੜਾ ਆ ਮੱਛਰ, ਕੰਮ ਕਰ, ਸਾਡੀ ਵੀਡੀਓ ਬਣਾ,
ਫੋਨ ਫੜਾ ਇਹਨੂੰ, ਇਹਨੂੰ ਫੜਾ।
ਓਏ ਬਾਈ ਇੰਨਾ ਤੂੰ
ਅਸੀਂ ਇਹਨੂੰ ਲੁੱਟਣ ਲੱਗੇ ਆ ਸਾਲੇ ਨੂੰ।
ਤੂੰ ਪੈਸੇ ਦੇ ਪਹਿਲਾਂ, ਪੈਸੇ ਕੱਢ ਦੇ।
ਓਏ ਥੋੜੀ ਹੁੰਦਾ ਯਾਰ।
ਪੈਸੇ ਕੱਢ ਦੇ, ਪੈਸੇ ਕੱਢ।
ਓ ਯਾਰ ਬਾਈ ਯਾਰ, ਆ ਤਾਂ ਗਲਤ ਗੱਲ ਐ ਸਾਲੀ ਯਾਰ।
ਉਹ ਮਿਲ ਕੇ, ਮਿਲ ਕੇ ਰੁਕ, ਫੋਨ ਕੱਢ ਇਹਦਾ।
ਆਪਾਂ ਆ ਕਰਿਆ ਗਿਆ।
ਫੜ।
ਓ ਯਾਰ ਬਾਈ ਗਲਤ ਗੱਲ ਆ ਯਾਰ ਬਾਈ, ਐ ਥੋੜੀ ਲੁੱਟੀ ਦਾ ਹੁੰਦਾ ਯਾਰ ਕਿਸੇ ਨਜਾਇਜ਼ ਬੰਦੇ ਨੂੰ ਯਾਰ।
ਚੁੱਪ। ਮੈਂ ਸਾਲੇ ਆ ਫੋਨ, ਆ ਫੋਨ ਕਿਹੜਾ, ਫੋਨ
ਉਹ 12,000 ਆ ਓਏ।
ਓ ਯਾਰ ਮੈਂ ਬਾਈ ਸੋਲੋ ਵਲੌਗਿੰਗ ਕਰਨ ਆਇਆ ਤਾ ਯਾਰ।
ਕਿਹੜਾ?
ਫੋਨ ਉਹ ਐਪਲ ਦਾ ਓਏ, ਐਪਲ ਦਾ ਫੋਨ ਹੈ, ਬਹੁਤ ਮਹਿੰਗਾ ਵਿਕੂ।
ਹਾਂ ਫੜਾ, ਕੱਛਾ ਖੋਲ
ਓ ਬਾਈ ਮੈਂ ਸੋਲੋ, ਓਏ ਕੱਛਾ ਚ ਕੁਛ ਨਹੀਂ ਹੈਗਾ।
ਕੱਛਾ ਖੋਲ ਇਹਦਾ।
ਓਏ ਪੈਸੇ ਤੇ ਸਾਰੇ ਹੈਗੇ ਆ ਯਾਰ ਬਾਈ ਯਾਰ।
ਹੈਗੇ।
ਬਾਈ ਯਾਰ ਕੁਛ ਨਹੀਂ ਹੈਗਾ, ਛੱਡ ਦੋ ਯਾਰ।
ਅੱਜ ਤੇ ਬਾਅਦ ਹੱਥ ਦਿੱਤਾ ਨਾ, ਮਾਰ ਦੂੰਗਾ ਸਾਲੇ ਨੂੰ।
ਹਾਂ ਜਾਣਦਾ ਨਹੀਂ, ਲੰਘ ਜਾ ਦੇਖ ਕੇ।
ਆ ਜਾ, ਕੰਮ ਕਰ, ਹੈਲੋ, ਕੰਮ ਕਰ, ਆ ਜਾ ਚੱਲੀਏ, ਆਪਣੀ ਦਿਹਾੜੀ ਬਣ ਗਈ, ਆ ਜਾ।